ਕਿਸਾਨਾਂ ਦਾ ਇੱਕ ਤਾਂ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ ਤਰੀਕਾ ਠੀਕ ਹੋਣਾ ਚਾਹੀਦਾ। ਕੋਈ ਵੀ ਗੱਲ ਜਿਹੜੀ ਆ ਉਹ ਡਾਇਲੋਗ ਦੇ ਨਾਲ ਹੱਲ ਹੋ ਸਕਦੀ ਹੈ, ਉਹ ਗੱਲ ਡਾਂਗਾਂ ਦੇ ਨਾਲ ਹੱਲ ਨਹੀਂ ਕਰਾਈ ਜਾ ਸਕਦੀ ਜਾਂ ਉਹ ਗਾਲਾਂ ਕੱਢ ਕੇ ਹੱਲ ਨਹੀਂ ਕਰਾਈ ਜਾ ਸਕਦੀ। ਮੈਂ ਆਰਕਸ਼ਣ ਦੀ ਗੱਲ ਕਰਾਂ, ਚਾਹੇ ਉਹ ਓਬੀਸੀ, ਐਸਸੀ, ਐਸਟੀ ਭਾਈਚਾਰਾ ਹੋਵੇ, ਇਹ ਇਸ ਆਰਕਸ਼ਣ ਦੀ ਜਿਹੜੀ ਗੱਲ ਹੈ ਇਹਨੂੰ ਮੈਂ ਕੇਵਲ ਤੇ ਕੇਵਲ ਜਿਹੜਾ ਫਾਈਨੈਂਸ਼ੀਅਲ ਕੀ ਸਟੇਟਸ ਹੈ ਕਿਸ ਬੰਦੇ ਦਾ ਉਸ ਆਧਾਰ ਤੇ ਚਾਹੁੰਦਾ ਨਾ। ਦੇਖੋ, ਕਿਸਾਨਾਂ ਦਾ ਜਿਹੜਾ ਮਸਲਾ ਹੈਗਾ ਵੀ ਉਹਦੇ 'ਚ ਮੈਂ ਸਿਰਫ ਕੇਵਲ ਇਹ ਗੱਲ ਕਹਿਣੀ ਚਾਹੁੰਦਾ, ਕਿਸਾਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਜਾਇਜ਼ ਵੀ ਹੋ ਸਕਦੀਆਂ। ਕਿਸਾਨਾਂ ਦਾ ਇੱਕ ਤਾਂ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ ਤਰੀਕਾ ਠੀਕ ਹੋਣਾ ਚਾਹੀਦਾ। ਕੋਈ ਵੀ ਗੱਲ ਜਿਹੜੀ ਆ ਉਹ ਡਾਇਲੋਗ ਦੇ ਨਾਲ ਹੱਲ ਹੋ ਸਕਦੀ ਹੈ, ਉਹ ਗੱਲ ਡਾਂਗਾਂ ਦੇ ਨਾਲ ਹੱਲ ਨਹੀਂ ਕਰਾਈ ਜਾ ਸਕਦੀ ਜਾਂ ਉਹ ਗਾਲਾਂ ਕੱਢ ਕੇ ਹੱਲ ਨਹੀਂ ਕਰਾਈ ਜਾ ਸਕਦੀ। ਮੈਂ ਕੇਵਲ ਇਹ ਕਹਿਣਾ ਚਾਹੁੰਦਾ, ਕਿਸਾਨਾਂ ਦੇ ਮੁੱਦੇ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਿਸ਼ਚਿਤ ਤੌਰ ਤੇ ਸੀਰੀਅਸ ਹੈਗੀ ਹੈ। ਅੱਜ ਕਿਸਾਨ ਨਿਧੀ ਦੀ ਗੱਲ ਕਰੀਏ, ਉਹਦੇ ਵਿੱਚ ਹਰ ਕਿਸਾਨ ਨੂੰ ਦੋ ਦੋ ਹਜ਼ਾਰ ਰੁਪਈਆ ਕੁਆਟਰਲੀ ਪਾਇਆ ਜਾਂਦਾ ਹੈ, ਜਿਹਦੇ ਨਾਲ ਕਿਸਾਨਾਂ ਨੂੰ ਕਾਫੀ ਰਾਹਤ ਮਿਲਦੀ ਹੈ। ਔਰ ਇੱਕ ਪੰਜਾਬ ਐਸਾ ਸੂਬਾ ਜਿਹਦੇ ਵਿੱਚ ਐਮਐਸਪੀ ਜਿਹੜੀ ਹੈ ਲੰਬੇ ਸਮੇਂ ਤੋਂ ਸਰਕਾਰਾਂ ਦਿੰਦੀਆਂ ਰਹੀਆਂ, ਲੇਕਿਨ ਸਰਕਾਰ ਅੱਜ ਜੋ ਵਿਰੋਧ ਭਾਰਤੀ ਜਨਤਾ ਪਾਰਟੀ ਦਾ ਕਿਸਾਨ ਕਰ ਰਿਹਾ, ਜਿਹੜੀ ਗੱਲ ਤੁਸੀਂ ਮੈਨੂੰ ਆਖੀ ਹੈ, ਇਹਨੂੰ ਮੈਂ ਕੇਵਲ ਇਹ ਕਹਿਣਾ ਚਾਹੁੰਦਾ ਕਿ ਇਹ ਜਥੇਬੰਦੀਆਂ ਦੇ ਵਿੱਚ ਪੱਕੇ ਤੌਰ ਤੇ ਕੁਝ ਰਾਜਨੀਤਿਕ ਪਾਰਟੀਆਂ ਦੇ ਲੋਕ ਵੀ ਹੈਗੇ ਆ ਜਿਹੜੇ ਕੇਵਲ ਤੇ ਕੇਵਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਤੋਂ ਰੋਕਣਾ ਚਾਹੁੰਦੇ ਆ, ਜਿਹਦੇ ਕਰਕੇ ਵਿਰੋਧ ਹੋ ਰਿਹਾ। ਦੇਸ਼ ਦਾ ਆਮ ਕਿਸਾਨ, ਪੰਜਾਬ ਦਾ ਆਮ ਕਿਸਾਨ, ਮੈਂ ਤਾਂ ਵਿਰੋਧ ਮੰਨਾਂ ਜੇ ਪਿੰਡਾਂ 'ਚ ਜਾ ਕੇ ਹਰ ਕਿਸਾਨ ਜਿਹੜਾ ਸੜਕਾਂ ਤੇ ਆ ਜਾਵੇ, ਲੇਕਿਨ ਜਿਹੜੇ ਪੰਜਾਬ ਦੇ ਕਿਸਾਨ ਹੈ ਉਹਨਾਂ ਦੇ ਮੁੱਦੇ ਇਹ ਕਿਸਾਨਾਂ ਵੱਲੋਂ ਜਿਹੜੇ ਸਹੀ ਤਰੀਕੇ ਦੇ ਨਾਲ ਜਿਹੜਾ ਛੋਟਾ ਕਿਸਾਨ ਹੈ ਉਹਦੀ ਤਾਂ ਗੱਲ ਹੀ ਨਹੀਂ ਕੀਤੀ ਜਾ ਰਹੀ, ਕੇਵਲ ਤੇ ਕੇਵਲ ਆਪਣੀਆਂ ਰਾਜਨੀਤਿਕ ਰੋਟੀਆਂ ਸੇਕੀਆਂ ਜਾ ਰਹੀਆਂ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਜਿਹਨਾਂ ਵੀ ਸੂਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਪਿਛਲੇ ਸਮੇਂ ਦੇ ਵਿੱਚ, ਜੇ ਮੈਂ ਗੱਲ ਯੂਪੀ ਦੀ ਕਰ ਲਵਾਂ, ਯੂਪੀ ਵਰਗਾ ਸੂਬਾ ਜਿੱਥੇ ਗੁੰਡਾ ਰਾਜ ਸੀਗਾ, ਜਿੱਥੇ ਲੋਕਾਂ ਦਾ ਰਾਤ ਨੂੰ ਕੀ ਦਿਨ ਨੂੰ ਵੀ ਘਰੋਂ ਬਾਹਰ ਨਿਕਲਣਾ ਦੁੱਭਰ ਹੋ ਜਾਂਦਾ ਸੀਗਾ, ਯੋਗੀ ਆਦਿੱਤਿਆਨਾਥ ਜੀ ਜਿਹੜੇ ਮੁੱਖ ਮੰਤਰੀ ਬਣੇ ਔਰ ਸਰਕਾਰ ਬਣੀ ਔਰ ਜਿਹੜਾ ਗੁੰਡਾ ਐਲੀਮੈਂਟ ਸੀ ਯੂਪੀ ਦੇ ਵਿੱਚੋਂ ਉਹ ਬਿਲਕੁਲ ਖਤਮ ਕਰ ਦਿੱਤਾ ਗਿਆ। ਅੱਜ ਜਿਹੜਾ ਵੀ ਇਨਵੈਸਟਰ ਯੂਪੀ ਦੇ ਵਿੱਚ ਜਾ ਕੇ, ਕਿਉਂਕਿ ਸਰਕਾਰ ਦੇ ਉੱਤੇ ਵਿਸ਼ਵਾਸ ਹੈ, ਉੱਥੇ ਇੰਡਸਟਰੀ ਲਗਾ ਰਿਹਾ ਹੈ। ਇਸੇ ਤਰੀਕੇ ਮੈਂ ਕਹਿਣਾ ਚਾਹਾਂਗਾ ਕਿ ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਹੈਗੀ ਹੈ ਉਹ ਜਿਹੜੀ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਅੱਜ ਪੰਜਾਬ ਦੇ ਵਿੱਚ ਗੁੰਡਾ ਰਾਜ ਯੂਪੀ ਦੀ ਤਰਜ਼ ਤੇ ਚੱਲ ਰਿਹਾ, ਜਿਸ ਤਰੀਕੇ ਗੈਂਗਸਟਰ ਕਲਚਰ ਨੂੰ ਬੜਾਵਾ ਮਿਲ ਰਿਹਾ, ਜਿਸ ਤਰੀਕੇ ਰੋਜ਼ ਲੁੱਟਾਂ ਖੋਹਾਂ ਡਕੈਤੀਆਂ ਹੋ ਰਹੀਆਂ, ਲੋਕਾਂ ਨੂੰ ਆਪਣੇ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ। ਜਿੱਥੇ ਇਹ ਸਮੱਸਿਆ ਦੇ ਨਾਲ ਪੰਜਾਬ ਦੇ ਲੋਕੀ ਜੂਝ ਰਹੇ, ਉੱਥੇ ਜੇ ਮੈਂ ਆਪਣੇ ਇਲਾਕੇ ਦੀ ਗੱਲ ਕਰਾਂ, ਇਸ ਇਲਾਕੇ ਦਾ ਚਾਹੇ ਚੰਗਰ ਦਾ ਇਲਾਕਾ ਹੋਵੇ, ਜਿੱਥੇ ਮੈਂ ਸਮਝਦਾ ਬਹੁਤ ਪਛੜਿਆ ਇਲਾਕਾ ਜਿਹੜਾ ਹੈਗਾ ਚੰਗਰ ਦਾ, ਜਿੱਥੇ ਪਾਣੀ ਦੀ ਕਮੀ ਤਾਂ ਹੈਗੀ ਹੈ, ਉਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਚੰਗਰ ਦੇ ਇਲਾਕੇ ਨੂੰ ਜੂਝਣਾ ਪੈਂਦਾ। ਜੇ ਮੈਂ ਬੇਰੋਜ਼ਗਾਰੀ ਦੀ ਗੱਲ ਕਰਾਂ ਤਾਂ ਸਾਡੇ ਇਲਾਕੇ ਦੇ ਵਿੱਚ ਕੋਈ ਵੀ ਇੰਡਸਟਰੀ ਜਿਹੜੀ ਹੈ ਲੰਬੇ ਸਮੇਂ ਤੋਂ, ਕੋਈ ਸਮਾਂ ਸੀਗਾ ਜਦੋਂ ਇੱਥੇ ਐਨ ਐਫ ਐਲ ਦੀ ਸਥਾਪਨਾ ਹੋਈ ਜਾਂ ਐਨ ਐਫ ਐਲ ਤੋਂ ਬਾਅਦ P N F C, P A C L ਜਿਹੜੀਆਂ ਫੈਕਟਰੀਆਂ ਆਈਆਂ, ਲੇਕਿਨ ਕਿਸੇ ਕਾਰਨਾਂ ਦੇ ਕਰਕੇ ਉਹਨਾਂ ਦਾ ਜਿੱਥੇ ਪ੍ਰਾਈਵੇਟੇਸ਼ਨ ਵੀ ਹੋਇਆ ਔਰ ਕੋਈ ਵੀ ਨਵੀਂ ਇੰਡਸਟਰੀ ਇੱਥੇ ਕੋਈ ਵੀ ਸਾਡਾ ਨੁਮਾਇੰਦਾ ਜਿਹੜਾ ਉਹ ਲੈ ਕੇ ਨਹੀਂ ਆਇਆ। ਸੋ ਮੈਂ ਸਮਝਦਾ ਜਿੱਥੇ ਇਹਦੇ ਨਾਲ ਨਾਲ ਜਿਹੜਾ ਮਾਈਨਿੰਗ ਦਾ ਮੁੱਦਾ ਹੈ, ਉਹਦੀ ਵੀ ਮੈਂ ਗੱਲ ਕਰਨੀ ਚਾਹਾਂਗਾ ਕਿ ਸਰਕਾਰਾਂ ਨੇ ਕੇਵਲ ਛਲਿਆ ਹੀ ਹੈ। ਮਾਈਨਿੰਗ ਜਿਹੜੀ ਹੈ ਉਹ ਮੈਂ ਕਹਿੰਦਾ ਵੀ ਹੋਣੀ ਚਾਹੀਦੀ ਹੈ, ਲੇਕਿਨ ਨਜਾਇਜ਼ ਮਾਈਨਿੰਗ ਜਿਹੜੀ ਹੈ ਉਹ ਬੰਦ ਹੋਣੀ ਚਾਹੀਦੀ ਹੈ। ਜੋ ਸਾਡੇ ਇਲਾਕੇ ਦੇ ਵਿੱਚ ਹਾਲ ਅੱਜ ਜਿਹੜੇ ਸਾਡੇ ਮੁੱਖ ਪੁਲ ਹੈਗੇ ਆ, ਜੇ ਮੈਂ ਅਨੰਦਪੁਰ ਸਾਹਿਬ ਵਾਲੇ ਪੁਲ ਦੀ ਗੱਲ ਕਰਾਂ, ਅਗੰਮਪੁਰ ਵਾਲੇ ਪੁਲ ਦੀ, ਇੱਥੇ ਵੀ ਦੇਖਣ ਨੂੰ ਮਿਲ ਰਿਹਾ ਕਿ ਪੁਲ ਦੀਆਂ ਜਿਹੜੀਆਂ ਨੀਆਂ ਉਹ ਕਮਜ਼ੋਰ ਹੋ ਰਹੀਆਂ। ਜੇ ਮੈਂ ਐਲਗਰਾਂ ਦੀ ਗੱਲ ਕਰਾਂ ਤੇ ਉਹ ਪੁਲ ਬੰਦ ਹੋ ਚੁੱਕਿਆ, ਜਿਹਦੇ ਨਾਲ ਇਲਾਕੇ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਜਿੱਥੇ ਮਾਈਨਿੰਗ ਦਾ ਵੀ ਬਹੁਤ ਵੱਡਾ ਮੁੱਦਾ ਹੈ ਇਸ ਇਲਾਕੇ ਵਾਸਤੇ ਕਿ ਮਾਈਨਿੰਗ ਨੂੰ ਕਿਸ ਢੰਗ ਦੇ ਨਾਲ ਔਰ ਲੀਗਲ ਤਰੀਕੇ ਦੇ ਨਾਲ ਕਰਾਇਆ ਜਾ ਸਕੇ। ਸੋ ਇਹਨਾਂ ਸਾਰਿਆਂ ਮੁੱਦਿਆਂ ਦੇ ਉੱਤੇ ਜਿੱਥੇ ਸਾਡੇ ਕੈਂਡੀਡੇਟ ਨੇ ਪਹਿਰਾ ਦੇਣਾ, ਉੱਥੇ ਮੈਂ ਨਾਲ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਇਕੱਲੇ ਅਨੰਦਪੁਰ ਸਾਹਿਬ ਦੇ ਲੋਕਾਂ ਦੀ ਗੱਲ ਨਹੀਂ ਕਰ ਰਿਹਾ, ਕਿ ਅਗਰ ਤੁਸੀਂ ਪੰਜਾਬ ਦੇ ਵਿੱਚ ਅੱਜ ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਚੜ੍ਹੀ ਹੋਈ ਹੈ, ਅਗਰ ਇਸ ਪੰਡ ਨੂੰ ਕੋਈ ਹਲਕਾ ਕਰ ਸਕਦਾ ਹੈ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰ ਸਕਦੇ ਆ। ਜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤਿੰਨ ਸੌ ਸੱਤਰ ਧਾਰਾ ਨੂੰ ਤੋੜ ਸਕਦੇ ਹੈਗੇ ਆ, ਉਸ ਜੰਮੂ ਕਸ਼ਮੀਰ ਦੇ ਸੂਬੇ ਨੂੰ ਮੁੱਖ ਧਾਰਾ ਦੇ ਵਿੱਚ ਲਿਆਂਦਾ ਜਾ ਸਕਦਾ, ਤਾਂ ਜੋ ਪੰਜਾਬ ਦੇ ਲੋਕਾਂ ਦੀਆਂ ਉਮੀਦਾਂ ਹੈਗੀਆਂ ਜਾਂ ਮੰਗਾਂ ਹੈਗੀਆਂ, ਜੇ ਮੈਂ ਚੰਡੀਗੜ੍ਹ ਦੇ ਮਸਲੇ ਦੀ ਗੱਲ ਕਰਾਂ ਤਾਂ ਮੈਂ ਕਹਿ ਸਕਦਾ ਚੰਡੀਗੜ੍ਹ ਦੇ ਮਸਲੇ ਦਾ ਵੀ ਹੱਲ ਨਰਿੰਦਰ ਮੋਦੀ ਜੀ ਕਰ ਸਕਦੇ ਹੈਗੇ, ਕਿ ਉਹਨਾਂ ਦੇ ਵਿੱਚ ਜਜ਼ਬਾ ਹੈਗੇ। ਜੇ ਉਹ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲ੍ਹਾ ਸਕਦੇ ਜਿਹੜਾ ਸੱਤਰ ਸਾਲ ਤੋਂ ਸਿੱਖ ਅਰਦਾਸਾਂ ਕਰਦਾ ਸੀਗਾ, ਤਾਂ ਇਹ ਜਿਹੜਾ ਖਾਤਾ ਇਹ ਵੀ ਨਰਿੰਦਰ ਮੋਦੀ ਜੀ ਦੇ ਖਾਤੇ ਜਾਂਦਾ ਹੈ। ਜੇ ਮੈਂ ਰੋਪਵੇ ਦੀ ਗੱਲ ਕਰਾਂ ਹੇਮਕੁੰਟ ਸਾਹਿਬ ਦੀ, ਇਹ ਵੀ ਕ੍ਰੈਡਿਟ ਜਿਹੜਾ ਨਰਿੰਦਰ ਮੋਦੀ ਜੀ ਨੂੰ ਜਾਂਦਾ ਹੈ। ਸੋ ਮੈਂ ਪੰਜਾਬ ਦੇ ਵਿੱਚ ਕਿਉਂਕਿ ਬਹੁਤ ਸਾਰੇ ਐਨ ਆਰ ਆਈ ਬਾਹਰ ਰਹਿੰਦੇ ਆ, ਉਹਨਾਂ ਦੇ ਵਾਸਤੇ ਇੰਟਰਨੈਸ਼ਨਲ ਫਲਾਈਟਾਂ ਦੀ ਗੱਲ ਕਰਾਂ, ਇਹ ਵੀ ਇੱਕ ਵੱਡਾ ਮੁੱਦਾ ਹੈ ਸਾਡੇ ਪੰਜਾਬੀਆਂ ਵਾਸਤੇ, ਸਿੱਖਾਂ ਵਾਸਤੇ, ਜਿਹਦੀ ਮੈਂ ਗਰੰਟੀ ਦਿੰਦਾ ਕਿ ਅਗਰ ਤੁਸੀਂ ਇੱਥੋਂ ਸਾਡੇ ਨੁਮਾਇੰਦਿਆਂ ਨੂੰ ਜਿਤਾ ਕੇ ਕੇਂਦਰ ਦੇ ਵਿੱਚ ਭੇਜਦੇ ਹੋ ਤਾਂ ਨਿਸ਼ਚਿਤ ਤੌਰ ਤੇ ਜੋ ਪੰਜਾਬ ਦੇ ਲੋਕਾਂ ਦੀਆਂ ਉਮੀਦਾਂ ਹੈਗੀਆਂ, ਮੰਗਾਂ ਹੈਗੀਆਂ, ਉਹਨੂੰ ਅਸੀਂ ਪੂਰਾ ਕਰਾਉਣ ਦਾ ਜਿਹੜਾ ਉਹ ਤੁਹਾਨੂੰ ਇੱਕ ਗਰੰਟੀ ਦੇ ਤੌਰ ਤੇ ਕਹਿ ਸਕਦੇ। ਦੇਖੋ, ਪ੍ਰਧਾਨ ਮੰਤਰੀ ਜੀ ਪੰਜਾਬ ਦੀ ਫੇਰੀ ਤੇ ਇਕੱਲੇ ਪ੍ਰਧਾਨ ਮੰਤਰੀ ਨਹੀਂ ਆ ਰਹੇ, ਹੁਣ ਦੇਸ਼ ਦੇ ਆਖਰੀ ਪੜਾਅ ਦਾ ਜਿਹੜਾ ਚੋਣ ਹੋਣ ਜਾ ਰਹੀ ਹੈ, ਜਿਹਦੇ ਵਿੱਚ ਪੰਜਾਬ, ਹਰਿਆਣਾ ਸੂਬੇ ਆਉਂਦੇ, ਹਿਮਾਚਲ ਆਉਂਦਾ, ਔਰ ਮੈਂ ਇਹ ਗੱਲ ਕਹਿ ਸਕਦਾ ਕਿ ਸਾਡੀ ਸਾਰੀ ਲੀਡਰਸ਼ਿਪ ਆਉਣ ਵਾਲੇ ਅੱਠ ਦਸ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਵੇਗੀ। ਔਰ ਅੱਜ ਜੋ ਮਾਹੌਲ ਤੁਹਾਨੂੰ ਨਜ਼ਰ ਆ ਰਿਹਾ, ਇਸ ਤੋਂ ਕਈ ਗੁਣਾ ਵੱਧ ਮਾਹੌਲ ਭਾਰਤੀ ਜਨਤਾ ਪਾਰਟੀ ਦੇ ਪੱਖ ਦੇ ਵਿੱਚ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਜ਼ਰ ਆਵੇਗਾ।
ਕੀ ਹੋਵੇਗੀ?
ਦੇਖੋ, ਅੱਜ ਮੈਂ ਕਹਿ ਸਕਦਾ ਕਿ ਭਾਰਤੀ ਜਨਤਾ ਪਾਰਟੀ ਦੀ ਥੋੜੀ ਟਿਕਟ ਲੇਟ ਅਨਾਉਂਸ ਹੋਈ, ਸਾਰੀ ਜੋ ਸਟ੍ਰੈਟਜੀ ਹੈ ਉਹ ਬਣ ਚੁੱਕੀ ਹੈ ਔਰ ਇੱਕ ਇੱਕ ਕਾਰਜਕਰਤਾ ਨੂੰ ਇੱਕ ਇੱਕ ਇਲਾਕਾ, ਇੱਕ ਇੱਕ ਪਿੰਡ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਔਰ ਨਿਸ਼ਚਿਤ ਤੌਰ ਤੇ ਮੈਂ ਇਹ ਗੱਲ ਕਹਿ ਸਕਦਾ ਕਿ ਭਾਰਤੀ ਜਨਤਾ ਪਾਰਟੀ ਦੇ ਜੁਝਾਰੂ ਉਮੀਦਵਾਰ ਹੈ ਸੁਭਾਸ਼ ਸ਼ਰਮਾ ਜੀ, ਔਰ ਇਸ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਉਹ ਮੀਲ ਪੱਥਰ ਜਿਹੜਾ ਉਹ ਸਾਬਤ ਕਰਨਗੇ। ਲਾਜ਼ਮੀ ਤੌਰ ਤੇ ਇਸ ਇਲਾਕੇ ਦੇ ਵਿਕਾਸ ਦੇ ਵਿੱਚ ਉਹਨਾਂ ਦਾ ਯੋਗਦਾਨ ਹੋਏਗਾ। ਬਸ ਬੇਨਤੀ ਇਹੀ ਹੈ ਕਿ ਲੋਕ ਜਿੱਥੇ ਬਦਲਾਅ ਦੇ ਨਾਂ ਤੇ ਪਹਿਲੀਆਂ ਸਰਕਾਰਾਂ ਬਣਾਈਆਂ, ਉੱਥੇ ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਮੈਦਾਨ ਦੇ ਵਿੱਚ ਆਈ ਹੈ। ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਇੱਕ ਮੌਕਾ ਜਿੱਥੇ ਤੁਸੀਂ ਬਾਕੀਆਂ ਨੂੰ ਦਿੱਤਾ, ਉੱਥੇ ਭਾਰਤੀ ਜਨਤਾ ਪਾਰਟੀ ਨੂੰ ਵੀ ਇੱਕ ਮੌਕਾ ਦੇ ਕੇ ਪਰਖ ਜ਼ਰੂਰ ਕਰ ਲੈਣੀ ਚਾਹੀਦੀ ਹੈ। ਮੈਂ ਜਾਤੀ ਤੌਰ ਤੇ ਤਾਂ ਇਹ ਗੱਲ ਕਹਿਣੀ ਚਾਹੁੰਦਾ ਵੀ ਦੇਸ਼ ਦੇ ਵਿੱਚ ਜਿਹੜਾ ਕਾਨੂੰਨ ਕੋਈ ਵੀ ਪਹਿਲਾਂ ਚੱਲ ਰਿਹਾ, ਅੱਜ ਬਹੁਤ ਸਾਰੇ ਕਾਨੂੰਨ ਵੀ ਬਦਲੇ ਜਾ ਰਹੇ ਆ। ਜੇ ਮੈਂ ਆਰਕਸ਼ਣ ਦੀ ਗੱਲ ਕਰਾਂ, ਚਾਹੇ ਉਹ ਓਬੀਸੀ, ਐਸਸੀ, ਐਸਟੀ ਭਾਈਚਾਰਾ ਹੋਵੇ, ਇਹ ਇਸ ਆਰਕਸ਼ਣ ਦੀ ਜਿਹੜੀ ਗੱਲ ਹੈ, ਇਹਨੂੰ ਮੈਂ ਕੇਵਲ ਤੇ ਕੇਵਲ ਜਿਹੜਾ ਫਾਈਨੈਂਸ਼ੀਅਲ ਕੀ ਸਟੇਟਸ ਹੈ ਕਿਸ ਬੰਦੇ ਦਾ, ਉਸ ਆਧਾਰ ਤੇ ਚਾਹੁੰਦਾ, ਨਾ ਕਿ ਪੱਕੇ ਤੌਰ ਤੇ। ਬਹੁਤ ਸਾਰੇ ਸਾਡੇ ਐਸਸੀ, ਐਸਟੀ, ਓਬੀਸੀ ਭਾਈਚਾਰੇ ਦੇ ਲੋਕ ਬਹੁਤ ਸਰਮਾਏਦਾਰ ਵੀ ਹੈਗੇ ਆ, ਲੇਕਿਨ ਕੁਝ ਲੋਕ ਜਿਹੜੇ ਜਨਰਲ ਜਾਤੀਆਂ ਦੇ ਹੈਗੇ, ਉਹਨਾਂ ਨੂੰ ਵੀ ਇਸ ਆਰਕਸ਼ਣ ਦੀ ਲੋੜ ਹੈਗੀ ਹੈ। ਸੋ ਮੈਂ ਸਮਝਦਾ ਕਿ ਇਹਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਨਾਲੋਂ ਵਧੀਆ ਜਿਹੜਾ ਕੋਈ ਆਪਣਾ ਪੱਖ ਨਹੀਂ ਰੱਖ ਸਕਦਾ ਜਾਂ ਇਹਦੀ ਕੋਈ ਚਿੰਤਾ ਨਹੀਂ ਕਰ ਸਕਦਾ। ਨਿਸ਼ਚਿਤ ਤੌਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਪੱਖ ਦਾ ਜਿਹੜਾ ਧਿਆਨ ਕਰਕੇ ਸਾਡੀ ਸਰਕਾਰ ਜਿਹੜੀ ਉਹ ਫੈਸਲੇ ਕਰੇਗੀ।